Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਦੇ ਚਰਨ ਕਮਲਾਂ ਪਾਸ ਸਦਾ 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 ਨਮਸਕਾਰ ਹੈ। Waheguru ਜੀ, ਅੱਜ ਆਪ ਜੀ ਦੇ ਨਾਲ vichar ਸਾਂਝ ਕਰਾਂਗੇ ਕਿ ਜਦੋਂ ਵੀ ਆਪਾਂ ਆਪਣੇ ਘਰ ਗੁਰੂ ਮਹਾਰਾਜ ਜੀ ਦੇ ਅਖੰਡ ਪਾਠ ਸਾਹਿਬ ਕਰਾਉਂਦੇ ਹਾਂ ਤੇ ਉਹਨਾਂ ਦੇ ਵਿੱਚ ਸਾਨੂੰ ਕਿਹੜੀਆਂ ਗੱਲਾਂ ਜਿਹੜੀਆਂ ਧਿਆਨ ਰੱਖਣੀਆਂ ਚਾਹੀਦੀਆਂ ਨੇ, ਜਾਂ ਆਪਾਂ ਕੀ ਕੁਛ ਉੱਤਮ ਸੇਵਾ ਕਰਕੇ ਤੇ ਗੁਰੂ ਜੀ ਦੇ ਚਰਨਾਂ ਦੀ ਖੁਸ਼ੀ ਪ੍ਰਾਪਤ ਕਰ ਸਕਨੇ ਹਾਂ। ਸੰਗਤ ਜੀ, ਜਦੋਂ ਵੀ ਆਪਾਂ ਗੁਰੂ ਮਹਾਰਾਜ ਜੀ ਦਾ ਪਾਠ ਕਰਾਈਏ, ਕਦੇ ਵੀ ਕਾਹਲੀ ਵਿੱਚ ਨਾ ਕਰਾਈਏ। ਉਹ ਕਿਉਂ? ਕਿਉਂਕਿ ਕਾਹਲਾਂ ਦੇ ਕੰਮ ਜਿਹੜੇ ਨੇ ਉਹ ਸ਼ੈਤਾਨ ਦੇ ਮੰਨੇ ਗਏ ਨੇ। ਜਦੋਂ ਵੀ ਆਪਾਂ ਪਾਠ ਕਰਾਈਏ ਜਾਂ ਆਪਾਂ ਸਲਾਹ ਕਰਨੀ ਆ ਘਰ ਵਿੱਚ, ਉਹਦੇ ਵਿੱਚ ਕੁਛ ਸਮਾਂ ਜ਼ਰੂਰ ਪਾਉਣਾ ਚਾਹੀਦਾ ਹੈ ਤਾਂ ਜੋ ਆਪਣੇ ਘਰ ਦੀ ਪਵਿੱਤਰਤਾ ਦੇ ਉਦਮ ਆਪਾਂ ਕਰ ਸਕੀਏ। ਸੰਗਤ ਜੀ, ਸਭ ਤੋਂ ਪਹਿਲਾਂ ਜਦੋਂ ਆਪਾਂ ਇਸ ਗੱਲ ਨੂੰ ਤੈਅ ਕਰਨੇ ਆ ਗੁਰੂ ਜੀ ਦੀ ਕਿਰਪਾ ਸਦਕਾ ਕਿ ਅਖੰਡ ਪਾਠ ਸਾਹਿਬ ਘਰ ਵਿੱਚ ਕਰਾਉਣਾ ਹੈ, ਸੰਗਤ ਜੀ ਸਭ ਤੋਂ ਪਹਿਲਾਂ ਆਪਾਂ ਆਪਣੇ ਸਾਰੇ ਘਰ ਦੀ ਸਾਫ਼ ਸਫਾਈ ਸਵੱਛਤਾ ਕਰੀਏ। ਉਸ ਤੋਂ ਬਾਅਦ ਜਿੱਦਣ ਗੁਰੂ ਮਹਾਰਾਜ ਜੀਆਂ ਦਾ ਆਪਣੇ ਘਰ ਵਿੱਚ ਪਾਠ ਆਰੰਭ ਹੋਣਾ ਹੈ, ਜਿਸ ਕਮਰੇ ਦੇ ਵਿੱਚ ਗੁਰੂ ਜੀਆਂ ਦਾ ਪ੍ਰਕਾਸ਼ ਹੋਣਾ ਹੈ, ਉਹਨੂੰ ਇੱਕ ਵਾਰੀ ਸਾਫ਼ ਪਾਣੀ ਦੇ ਨਾਲ ਜਿਵੇਂ ਆਪਾਂ ਪੋਚਾ ਲਾਉਂਦੇ ਹਾਂ, ਉਹ ਲਾ ਕੇ ਸੰਗਤ ਜੀ ਉਸ ਤੋਂ ਬਾਅਦ ਕੱਚੀ ਲੱਸੀ ਦੇ ਨਾਲ ਤੇ ਇੱਕ ਸਾਫ਼ ਕੱਪੜੇ ਦੇ ਨਾਲ, ਜਿਹੜਾ ਕਿ ਪਹਿਲਾਂ ਕਿਸੇ ਹੋਰ ਵਰਤੋਂ ਵਿੱਚ ਨਾ ਆਇਆ ਹੋਵੇ, ਉਸ ਕੱਪੜੇ ਦੇ ਨਾਲ ਸਾਰੇ ਕਮਰੇ ਦੇ ਵਿੱਚ ਪੋਚਾ ਲਾਉਣਾ ਹੈ। ਸੰਗਤ ਜੀ, ਇੱਕ ਗੱਲ ਦਾ ਵਿਸ਼ੇਸ਼ ਧਿਆਨ ਰੱਖਣਾ, ਉਹ ਕੀ ਕਿ ਇਸ ਗੱਲ ਦਾ ਪਹਿਲਾਂ ਹੀ ਮਨ ਪੱਕਾ ਕਰ ਲੈਣਾ ਕਿ ਜਿੰਨੇ ਦਿਨ ਤੱਕ ਗੁਰੂ ਜੀ ਘਰ ਵਿੱਚ ਨੇ, ਆਪਣੇ ਪਰਿਵਾਰ ਦਾ ਇੱਕ ਮੈਂਬਰ, ਇੱਕ ਸਦੱਸਿਆ ਜਿਹੜਾ ਏ ਉਹ ਗੁਰੂ ਜੀ ਦੇ ਕਮਰੇ ਵਿੱਚ ਹਮੇਸ਼ਾ ਦਿਨ ਹੋਵੇ ਰਾਤ ਹੋਵੇ ਉੱਥੇ ਜ਼ਰੂਰ ਹੀ ਮੌਜੂਦ ਹੋਵੇ। ਆਪਣਾ ਸਮਾਂ ਤੈਅ ਕਰਕੇ, ਜਾਂ ਇੱਕ ਦੇ ਕੋਲ ਟਾਈਮ ਨਹੀਂ ਹੈ ਤੇ ਦੂਜਾ, ਜਿਵੇਂ ਵੀ ਆਪ ਜੀ ਕਰ ਸਕੋ। ਸੰਗਤ ਜੀ, ਹੱਥ ਜੋੜ ਕੇ ਬੇਨਤੀ ਹੈ, ਇਸ ਚੀਜ਼ ਦਾ ਜਿਹੜਾ ਲਾਹਾ ਹੈ ਉਹ ਬਹੁਤ ਵੱਡਾ ਹੈ।
ਆਪਣੇ ਘਰ ਦਾ ਇੱਕ ਮੈਂਬਰ ਜ਼ਰੂਰ ਹੀ ਉਸ ਕਮਰੇ ਵਿੱਚ ਹਾਜ਼ਰ ਹੋਣਾ ਚਾਹੀਦਾ ਹੈ। ਦੂਜੀ ਗੱਲ ਸੰਗਤ ਜੀ, ਇਸ ਗੱਲ ਦਾ ਵੀ ਆਪਣੇ ਮਨ ਵਿੱਚ ਪੱਕਾ ਪ੍ਰਣ ਕਰਨਾ ਹੈ ਕਿ ਜਿਹੜੀ ਵੀ ਸੰਗਤ ਆਪਣੇ ਘਰ ਮੱਥਾ ਟੇਕਣ ਆਉਂਦੀ ਹੈ, ਗੁਰੂ ਜੀਆਂ ਦੇ ਦਰਸ਼ਨ ਨੂੰ ਆਉਂਦੀ ਹੈ, ਉਹਨੂੰ ਸੁੱਚੇ ਮੂੰਹ ਬਿਲਕੁਲ ਵੀ ਨਾ ਘੱਲਿਆ ਜਾਵੇ। ਚਾਹ ਦੇ ਟਾਈਮ ਚਾਹ, ਜੇ ਪ੍ਰਸ਼ਾਦਾ ਤਿਆਰ ਹੈ ਪ੍ਰਸ਼ਾਦੇ ਦੇ ਟਾਈਮ 'ਤੇ ਪ੍ਰਸ਼ਾਦਾ। ਆਪ ਜੀ ਸੁੱਚੇ ਮੂੰਹ ਸੰਗਤ ਮੱਥਾ ਟੇਕਣ ਵਾਲੀ ਨੂੰ ਬਿਲਕੁਲ ਵੀ ਨਹੀਂ ਘਰ ਭੇਜਣਾ। ਉਹਦੇ ਮੂੰਹ ਦੇ ਵਿੱਚ ਕੋਈ ਨਾ ਕੋਈ ਵਸਤੂ ਦੀ ਭੇਟ ਕਰਨੀ ਹੀ ਕਰਨੀ ਹੈ। ਸੰਗਤ ਜੀ, ਇਸ ਚੀਜ਼ ਦਾ ਵੀ ਬਹੁਤ ਵੱਡਾ ਫਲ ਹੁੰਦਾ ਹੈ। ਤੀਜੀ ਗੱਲ, ਜਦੋਂ ਵੀ ਪਾਠ ਘਰ ਵਿੱਚ ਹੁੰਦੇ ਨੇ, ਆਮ ਤੌਰ 'ਤੇ ਵੇਖਿਆ ਗਿਆ ਹੈ ਕਿ ਜਿਹੜੀ ਦੇਗ ਦੀ ਤਿਆਰੀ ਹੁੰਦੀ ਹੈ, ਜਦੋਂ ਦੇਗ ਬਣਾਈ ਜਾਂਦੀ ਹੈ, ਸਜਾਈ ਜਾਂਦੀ ਹੈ, ਉਦੋਂ ਸੰਗਤ ਜੀ ਬਹੁਤ ਇੱਕੋ ਦਮ ਹੀ ਭੱਜਾ ਨੱਠੀ ਕਰਨੀ ਪੈਂਦੀ ਹੈ, ਜਿਹਦੇ ਵਿੱਚ ਕਿ ਜੂਠੇ ਮਿੱਠੇ ਹੱਥ ਲੱਗਣੇ, ਉਹ ਮਰਿਆਦਾ ਨਹੀਂ ਰਹਿੰਦੀ। ਸੋ ਆਪ ਜੀ ਦੇ ਚਰਨਾਂ ਦੇ ਵਿੱਚ ਇਹ ਬੇਨਤੀ ਹੈ ਕਿ ਜਿਹੜੀ ਦੇਗ ਦੀ ਰਸਦ ਹੈ, ਆਪ ਜੀ ਉਹਨੂੰ ਖੁੱਲ੍ਹੇ ਭਾਂਡਿਆਂ ਦੇ ਵਿੱਚ ਇਹ ਜਿਹੜੀਆਂ ਤਿੰਨੇ ਚਾਰੇ ਚੀਜ਼ਾਂ ਨੇ, ਆਟਾ ਕਿਸੇ ਸਾਫ਼ ਭਾਂਡੇ ਦੇ ਵਿੱਚ ਛਾਣ ਕੇ ਪਹਿਲਾਂ ਹੀ ਰੱਖ ਲਓ। ਜਿਹੜੀ ਖੰਡ ਹੈ ਉਹ ਵੀ ਸੁੱਚੀ ਲਿਆ ਕੇ ਵੱਖਰੀ ਹੀ ਧਰ ਲਓ ਆਟੇ ਦੇ ਨਾਲ, ਅਤੇ ਜਿਹੜਾ ਘਿਓ ਹੈ ਉਹ ਵੀ ਤਿਆਰ ਕਰਕੇ ਖੁੱਲ੍ਹੇ ਮੂੰਹ ਵਾਲੇ ਭਾਂਡੇ ਵਿੱਚ ਰੱਖਣਾ ਹੈ। ਉਹ ਕਿਉਂ? ਕਿਉਂਕਿ ਜੇ ਅਸੀਂ ਖੁੱਲ੍ਹੇ ਮੂੰਹ ਵਾਲੇ ਕਿਸੇ ਡੱਬੇ ਦੇ ਵਿੱਚ, ਭਾਂਡੇ ਵਿੱਚ ਆਪਾਂ ਘਿਓ ਰੱਖਦੇ ਹਾਂ ਅਤੇ ਉਹਦੇ ਵਿੱਚੋਂ ਕੱਢਣ ਵਿੱਚ ਬਹੁਤ ਆਸਾਨੀ ਹੁੰਦੀ ਹੈ। ਅਤੇ ਸੰਗਤ ਜੀ, ਆਪ ਜੀ ਦੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ ਹੈ, ਜਿੱਥੋਂ ਤੱਕ ਹੋ ਸਕੇ ਆਪ ਜੀ ਜਿਹੜਾ ਅਸਲ ਘਿਓ ਹੁੰਦਾ ਹੈ ਉਹਦੀ ਹੀ ਦੇਗ ਬਣਾਉਣ ਦੀ ਕੋਸ਼ਿਸ਼ ਕਰਨੀ ਹੈ, ਕਿਉਂਕਿ ਆਪ ਸਮਝਦਾਰ ਹੋ, ਆਪ ਜੀ ਜਾਣਦੇ ਹੋ ਕਿ ਜਿੰਨੀ ਆਪਣੇ ਦੇਸ਼ ਵਿੱਚ ਜਨਸੰਖਿਆ ਹੈ ਅਤੇ ਜਿਹੜਾ ਘਿਓ ਸਾਨੂੰ ਉਹਦੇ ਵਿੱਚ ਮਾਰਕੀਟਾਂ ਵਿੱਚ ਮਿਲਦਾ ਹੈ ਕਿ ਉਹ ਬਿਲਕੁਲ ਪਿਓਰ ਹੋਵੇਗਾ। ਸੰਗਤ ਜੀ, ਜੇ ਆਪ ਜੀ ਦੀ ਸ਼ਰਧਾ ਹੈ ਅਤੇ ਆਪ ਜੀ ਮਾਰਕੀਟ ਵਿੱਚੋਂ ਕਰੀਮ ਲਿਆ ਕੇ ਉਹਨੂੰ ਥੋੜ੍ਹਾ ਜਿਹਾ ਨਿੱਘਾ ਕਰਕੇ ਉਹਦੇ ਵਿੱਚ ਲੱਸੀ ਲਾ ਕੇ, ਦਹੀਂ ਲਾ ਕੇ ਉਹਨੂੰ ਉਵੇਂ ਹੀ ਜਮਾ ਦੇਣਾ ਹੈ, ਜਿਵੇਂ ਕਿ ਆਪਾਂ ਆਮ ਤੌਰ 'ਤੇ ਘਰਾਂ 'ਚ ਦਹੀਂ ਜਮਾਉਂਦੇ ਹਾਂ। ਅਗਲੇ ਦਿਨ ਉਹਨੂੰ ਰਿੜਕ ਲੈਣਾ ਹੈ।
ਉਹ ਤਾਜ਼ਾ ਮੱਖਣ ਬਣ ਜਾਂਦਾ ਹੈ ਅਤੇ ਆਪ ਜੀ ਉਸ ਮੱਖਣ ਤੋਂ ਜਿਹੜਾ ਪੱਕਾ ਘਿਓ ਹੈ ਉਹ ਤਿਆਰ ਕਰ ਸਕਦੇ ਹੋ। ਇਹਨਾਂ ਸਾਰੀ ਸਮੱਗਰੀ ਨੂੰ ਸੁੱਚੇ ਜਿਹੜੇ ਪੂਣੇ ਨੇ ਉਹ ਪਹਿਲਾਂ ਹੀ ਬਣਾ ਕੇ ਅਤੇ ਉਹਨਾਂ ਨੂੰ ਉਸੇ ਹੀ ਰਸਦ ਦੇ ਨਾਲ ਆਪ ਜੀ ਰੱਖ ਦਿਓ, ਤਾਂ ਕਿ ਇੱਕ ਹੀ ਜਗ੍ਹਾ ਤੋਂ ਜਦੋਂ ਵੀ ਦੇਗ ਸਜਾਣੀ ਹੋਵੇ, ਬਣਾਉਣੀ ਹੋਵੇ, ਆਪ ਜੀ ਆਰਾਮਦਾਰੀ ਦੇ ਨਾਲ, ਮਰਿਆਦਾ ਨਾਲ ਆਪ ਜੀ ਉਸ ਰਸਦ ਦੇ ਵਿੱਚੋਂ ਜਿਹੜੀ ਦੇਗ ਹੈ ਉਹ ਬਣਾ ਸਕੋ। ਸੋ ਸੰਗਤ ਜੀ, ਇੱਕ ਗੱਲ ਹੋਰ, ਗੁਰੂ ਮਹਾਰਾਜ ਜੀਆਂ ਦੇ ਅੱਗੇ ਆਪ ਜੀ ਤਿੰਨੇ ਟਾਈਮ ਪ੍ਰਸ਼ਾਦੇ ਦਾ ਭੋਗ ਜ਼ਰੂਰ ਲਵਾਉਣਾ ਭਾਵਨਾ ਕਰਕੇ। ਇਹ ਗੱਲ ਵੱਖਰੀ ਹੈ ਕਿ ਗੁਰੂ ਸ਼ਬਦ ਰੂਪ ਹੈ, ਪਰ ਜੋਤ ਨੂੰ ਹਾਜ਼ਰ ਨਾਜ਼ਰ ਜਾਣ ਕੇ ਆਪਣੀ ਭਾਵਨਾ ਦੇ ਨਾਲ ਆਪਣੇ ਲੰਗਰ ਚੋਂ, ਭੰਡਾਰਿਆਂ ਦੇ ਵਿੱਚੋਂ ਗੁਰੂ ਮਹਾਰਾਜ ਜੀਆਂ ਦੇ ਅੱਗੇ ਭੋਗ ਜ਼ਰੂਰ ਲਵਾਉਣਾ ਲੰਗਰ ਨੂੰ। ਸੰਗਤ ਜੀ, ਵਾਧੇ ਪੈਂਦੇ ਨੇ। ਆਪ ਜੀ ਜਿੱਥੋਂ ਤੱਕ ਹੋ ਸਕੇ ਗ੍ਰੰਥੀਆਂ ਦੀ, ਜਿਹੜੇ ਪਾਠੀ ਹੁੰਦੇ ਨੇ, ਉਹਨਾਂ ਦੀ ਜਿੰਨੀ ਸੇਵਾ ਹੋ ਸਕੇ ਆਪ ਜੀ ਕਰੋ। ਆਪ ਜੀ ਦੀ ਕੀਤੀ ਹੋਈ ਸੇਵਾ ਗੁਰੂ ਮਹਾਰਾਜ ਜੀ ਦੇ ਦਰ 'ਤੇ ਪ੍ਰਵਾਨ ਕੀਤੀ ਜਾਂਦੀ ਹੈ। ਸੋ ਸੰਗਤ ਜੀ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਆਪ ਜੀ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।